ਡਰਾਉਣ ਧਮਕਾਉਣ ਲੱਗ ਪਏ, ਪਰ ਉਹਨਾਂ ਨੂੰ ਪਤਾ ਨਹੀਂ ਕਿ Shiromani Akali Dal ਦੇ ਵਰਕਰ ਸਾਹਿਬਾਨ ਇਹ ਸੰਘਰਸ਼ ਦੇ ਵਿੱਚੋਂ ਪੈਦਾ ਹੁੰਦੇ ਨੇ, ਸੰਘਰਸ਼ ਤੋਂ ਪੈਦਾ ਹੁੰਦੇ ਰਹਿਣੇ। ਇਹ ਪਰਚਿਆਂ ਤੋਂ, ਧਮਕੀਆਂ ਤੋਂ ਨਹੀਂ ਡਰਦੇ। ਇਸ ਕਰਕੇ ਬਰਸਾਤ ਦੇ ਵਿੱਚ ਹੀ Shiromani Akali Dal ਨੂੰ ਵਰਕਰਾਂ ਨੂੰ ਲੱਗੇ ਆ ਪਤਾ ਵੀ ਇਹ ਅੱਜ ਅਸੀਂ ਜੇ ਚਾਰ ਸਾਲ ਕਿਤੇ ਨਾ ਕੰਮ ਕੀਤਾ ਹੁੰਦਾ ਤੇ ਅੱਜ ਉਹਨਾਂ ਦੀ ਇਹ ਹਾਲਤ ਨਾ ਹੁੰਦੀ, ਨਹੀਂ ਹੋਣੀ। ਇਸ ਕਰਕੇ ਲੋਕ ਹੁਣ Shiromani Akali Dal ਨੂੰ, ਕੰਮਾਂ ਕਾਰਾਂ ਨੂੰ, Shiromani Akali Dal ਦੇ ਕੀਤੇ ਵਿਕਾਸ ਨੂੰ, ਪ੍ਰਧਾਨ ਸਾਹਿਬ ਜਿੱਥੇ ਤੁਸੀਂ ਇੱਥੇ ਬੈਠੇ ਅੱਜ ਦੋ ਸੌ ਕਰੋੜ ਦੇ ਲਗਭਗ ਰੁਪਈਆ ਇਸੇ ਹੀ ਤਰਨਤਾਰਨ ਸ਼ਹਿਰ ਦੇ ਵਾਸਤੇ ਦਿੱਤਾ।
ਆ ਬਿਲਕੁਲ ਕੁਲਵਿੰਦਰ, ਤਸਵੀਰਾਂ ਸਾਫ਼ ਬਿਆਨ ਕਰ ਰਹੀ ਹੈ ਕਿ Shiromani Akali Dal ਦੇ ਪ੍ਰਧਾਨ Sukhbir Singh Badal ਦੀ ਅਗਵਾਈ ਹੇਠ ਇੱਕ ਵਿਸ਼ਾਲ ਰੋਸ ਧਰਨਾ ਅੱਜ ਤਰਨਤਾਰਨ ਵਿਖੇ ਜਿਹੜਾ ਦਿੱਤਾ ਜਾ ਰਿਹਾ ਹੈ।
ਮੇਰਾ ਖਿਆਲ ਦੁਨੀਆ ਦੇ ਵਿੱਚ ਹਿਸਟਰੀ ਨਾ ਕੋਈ ਪਹਿਲਾਂ ਆਇਆ ਹੋਊਗਾ ਤੇ ਨਾ ਕਿਤੇ ਇਹਨਾਂ ਦਿੱਤਾ ਹੋਣਾ। ਦੇਸ਼ ਨੂੰ ਯਾਦ ਹੋਇਆ ਨੂੰ ਪਝੱਤਰ ਸਾਲ ਸੱਤਰ ਸਾਲ ਦੇ ਲਗਭਗ ਹੋ ਗਏ।
ਤਰਨਤਾਰਨ ਦੇ ਝਬਾਲ ਚੌਂਕ ਦੇ ਵਿੱਚ ਬੜੇ ਰੋਹ ਦੇ ਨਾਲ ਅਕਾਲੀ ਵਰਕਰ, ਅਕਾਲੀ ਆਗੂ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਇੱਥੇ ਇਸ ਰੋਸ ਧਰਨੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚੇ ਨੇ, ਕਿਉਂਕਿ Akali Dal ਦਾ ਦੋਸ਼ ਹੈ ਕਿ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਬੌਖਲਾਹਟ ਚ ਆਈ ਹੈ।
ਉਹ ਵਿਕਾਸ ਵਾਸਤੇ ਲੋਕ ਕਿ ਪੰਜਾਬ ਦਾ, ਤਰਨਤਾਰਨ ਸ਼ਹਿਰ ਦਾ ਵਿਕਾਸ ਜਿਹੜਾ ਸ਼ਹਿਰੀਆਂ ਵਾਸਤੇ ਉਹ ਵਧੀਆ ਸ਼ਹਿਰ ਬਣਨ, ਬਾਜ਼ਾਰ ਬਣਨ ਤੇ ਖੁਸ਼ਹਾਲੀ ਜਿਹੜੀ ਆਵੇ। ਇਸ ਕਰਕੇ ਇਹਨਾਂ ਗੱਲਾਂ ਨੂੰ ਹੁਣ ਵੋਟਰ ਜਿਹੜੇ ਆ ਨਾ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਉਹ ਸਮਝ ਚੁੱਕਿਆ ਕਿ ਨਾਲ ਸਰਦਾਰ Sukhbir Singh Badal ਸਾਹਿਬ ਨੂੰ ਸਾਰੇ ਲੋਕ ਚਾਹੁੰਦੇ ਆ ਕਿ ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦਾ ਮੁੱਖ ਸੇਵਾਦਾਰ ਜਿਹੜਾ ਉਹ ਇਹਨਾਂ ਨੂੰ ਵੇਖਣਾ ਚਾਹੁੰਦੇ ਹੁਣ ਇਹ ਕਿੱਥੋਂ ਧਾਰ ਚੱਕਣਗੇ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਆ ਚੁੱਕੀ ਆ।
ਪੁਲਿਸ ਵੱਲੋਂ ਅਕਾਲੀ ਆਗੂਆਂ, ਅਕਾਲੀ ਸਰਪੰਚਾਂ, ਸਾਬਕਾ ਸਰਪੰਚਾਂ ਜਾਂ ਹੋਰ ਪਿੰਡਾਂ ਦੇ ਮੋਹਤਬਾਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਦੇ ਖਿਲਾਫ ਜਿਹੜੇ ਹੈ ਝੂਠੇ ਪਰਚੇ ਦਰਜ ਕੀਤੇ ਜਾ ਰਹੇ। ਇੱਥੋਂ ਤੱਕ ਕਿ Shiromani Akali Dal ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਖਿਲਾਫ ਵੀ ਬੀਤੇ ਕੱਲ੍ਹ ਇੱਕ ਮਾਮਲਾ ਦਰਜ ਕੀਤਾ ਗਿਆ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵੀ ਯਤਨ ਜਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਹੈ।
ਇਸ ਕਰਕੇ ਇਹ ਚੋਝਲੀਆਂ ਹਰਕਤਾਂ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਹੈ।
ਤਾਂ ਇਹ ਪੁਲਿਸ ਦੀ ਧੱਕੇਸ਼ਾਹੀ ਦਾ ਪ੍ਰਤੱਖ ਪ੍ਰਮਾਣ ਹੈ ਕਿ ਆਖਿਰ ਅਨੇਕਾਂ ਉਹ ਲੋਕ ਮੌਜੂਦ ਨੇ ਜਿਨ੍ਹਾਂ ਦੇ ਖਿਲਾਫ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਝੂਠੇ ਮਾਮਲੇ ਦਰਜ ਕੀਤੇ ਗਏ ਹੈ ਔਰ ਜਾਂ ਫਿਰ ਲੋਕਾਂ ਨੂੰ ਪੁਲਿਸ ਵੱਲੋਂ ਬੁਲਾ ਬੁਲਾ ਕੇ ਡਰਾਇਆ ਧਮਕਾਇਆ ਜਾ ਰਿਹਾ।
ਕੰਮ ਜਿਹੜੇ ਡੈਮੋਕ੍ਰੇਸੀ ਇੱਕ ਪਾਸੇ ਤੇ ਗੱਲ ਕਰਦੇ ਲੋਕਤੰਤਰ ਦੀ ਤੇ ਸੰਵਿਧਾਨ ਦੀ ਉਹ ਧੱਜੀਆਂ ਉਡਾ ਰਹੇ ਆ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ Shiromani Akali Dal ਨੂੰ ਤੁਸੀਂ ਦਬਾ ਧਮਕਾ ਨਹੀਂ ਸਕਦੇ। ਤੇ ਜਿੰਨਾ ਤੁਸੀਂ ਕਰੋਗੇ ਓਨਾ ਵਰਕਰ ਹੋਰ ਚੜ੍ਹਦੀ ਕਲਾ ਦੇ ਵਿੱਚ ਕੰਮ ਕਰਨਗੇ ਤੇ ਬਹੁਤ ਵੱਡੀ ਲੀਡ ਦੇ ਨਾਲ ਇਹ ਤਰਨਤਾਰਨ ਹਲਕਾ ਬੀਬੀ ਜੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਧਰਮਜੀਤ ਸਿੰਘ ਜੀ ਦੇ ਪਰਿਵਾਰ ਦੇ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਦੀ ਮੁਤਾਬਕ ਇੱਥੋਂ ਦਾ ਮੁੱਖ ਸੇਵਾਦਾਰ ਜਿਹੜਾ ਉਹ ਬਣਾਉਣਗੇ।
ਪੁਲਿਸ ਲੋਕਾਂ ਦੇ ਵੱਖ-ਵੱਖ ਅਕਾਲੀ ਆਗੂਆਂ ਵਰਕਰਾਂ ਦੇ ਘਰਾਂ ਦੇ ਵਿੱਚ ਪੁਲਿਸ ਭੇਜੀ ਜਾ ਰਹੀ ਹੈ ਔਰ ਇਹ ਧਮਕੀਆਂ ਲਗਾਤਾਰ ਲਗਾਈਆਂ ਜਾ ਰਹੀਆਂ ਕਿ ਐਨਡੀਪੀਐਸ ਦੇ ਮਾਮਲੇ ਦਰਜ ਕੀਤੇ ਜਾ ਸਕਦੇ ਨੇ ਜਾਂ ਫਿਰ ਹੋਰ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਹੈ ਐਫ ਆਈ ਆਰ ਕਰਨ ਦੀਆਂ ਧਮਕੀਆਂ ਜਿਹੜੀ ਹੈ ਉਹ ਲਗਾਈਆਂ ਜਾ ਰਹੀਆਂ। ਤੋ ਇਹ ਤਸਵੀਰਾਂ ਨੇ, ਕਿਉਂਕਿ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਤੇ ਹੁਣੇ-ਹੁਣੇ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚ ਚੁੱਕੇ ਨੇ।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਆਪੋ ਆਪਣੇ ਮੋਰਚਿਆਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਹੈ ਨੇ, ਉੱਥੇ ਪਿੰਡੋਂ ਪਿੰਡੀ ਘਰੋਂ ਘਰੀ ਵਰਕਰ ਸਾਹਿਬਾਨ ਕਮਾਂਡ ਆਪੋ ਆਪਣੀ ਸਾਂਭਣ।
ਉਹਨਾਂ ਦੇ ਇਲਾਵਾ ਇਸ ਵੇਲੇ ਇੱਥੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਜਨਮੇਜਾ ਸਿੰਘ ਸੇਖੋਂ, ਸ਼ਰਨਜੀਤ ਸਿੰਘ ਢਿੱਲੋਂ, ਇਹਨਾਂ ਤੋਂ ਇਲਾਵਾ ਅਨੇਕਾਂ ਸਾਬਕਾ ਵਿਧਾਇਕ, ਸ਼੍ਰੋਮਣੀ ਕਮੇਟੀ ਮੈਂਬਰਾਂ, ਪਾਰਟੀ ਅਹੁਦੇਦਾਰ ਜਿਹੜੇ ਹੈ ਉਹ ਇੱਥੇ ਮੌਜੂਦ ਨੇ।
ਫਿਰ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਇੱਥੇ ਇਸ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਜਾਣਾ ਹੈ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੀਆਂ ਨਾਕਾਮੀਆਂ ਜਿਹੜੀਆਂ ਉਹ ਗਿਣਾਈਆਂ ਜਾਣੀਆਂ, ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈ ਜਾਂ ਕੀ ਇਸ ਸਿਆਸੀ ਦ੍ਰਿਸ਼ ਜਿਹੜਾ ਇਸ ਵੇਲੇ ਤਰਨਤਾਰਨ ਦੇ ਵਿੱਚ ਬਣਿਆ ਹੈ, ਉਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਕੀ ਮਹੱਤਵਪੂਰਨ ਬਿਆਨ ਦਿੱਤੇ ਜਾਂਦੇ ਨੇ, ਇਸ ਤੇ ਵੀ ਜਿਹੜੀ ਨਜ਼ਰ ਬਣੀ ਰਹੇਗੀ। ਪਰ ਚੰਦ ਪਲ ਹੋਰ ਨੇ, ਹੁਣ ਸੁਖਬੀਰ ਸਿੰਘ ਬਾਦਲ ਧਰਨੇ 'ਚ ਬੈਠੇ ਅਕਾਲੀ ਆਗੂਆਂ ਵਰਕਰਾਂ ਨੂੰ ਸੰਬੋਧਨ ਕਰਨਗੇ, ਪਰ ਉਸ ਤੋਂ ਪਹਿਲਾਂ ਅਕਾਲੀ ਉਮੀਦਵਾਰ ਕੰਚਨਪ੍ਰੀਤ ਕੌਰ ਦੀ ਜਿਹੜੀ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਵੱਲੋਂ ਜਿਹੜਾ ਹੈ ਉਹ ਸੰਬੋਧਨ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਫੇਲ ਚੋਣ ਪ੍ਰਚਾਰ ਕਰ ਰਹੀ ਸੀ ਡੋਰ ਟੂ ਡੋਰ, ਤੇ ਉੱਥੇ ਮੈਨੂੰ ਫੋਨ ਆਇਆ ਜੀ ਕਿ ਤੁਹਾਡੇ ਤੇ ਪਰਚਾ ਹੋ ਗਿਆ। ਮੈਂ ਕਿਹਾ ਜੀ ਮੈਂ ਧਰਮੀ ਫੌਜੀ ਦੀ ਧੀ ਆ, ਜਿਨ੍ਹਾਂ ਨੇ ਉਸ ਟਾਈਮ ਵਿੱਚ ਉੱਨੀ ਸੌ ਚੁਰਾਸੀ ਵਿੱਚ ਹਾਰ ਨਹੀਂ ਮੰਨੀ, ਇਹਨਾਂ ਦੇ ਵਿਰੁੱਧ ਡਟ ਕੇ ਖੜੇ ਰਹੇ ਆ। ਮੈਂ ਉਹਨਾਂ ਦੀ ਧੀ ਆ, ਇਹਨਾਂ ਪਰਚੀਆਂ ਪੁਰਚੀਆਂ ਤੋਂ ਨਹੀਂ ਡਰਦੀ। ਮੈਂ ਇੱਥੇ ਖੜੀ ਆ, ਮੈਂ ਇੱਥੇ ਖੜੀ ਆ, ਖੜ ਕੇ ਇਲੈਕਸ਼ਨ ਲੜੂੰਗੀ। ਇੱਥੇ ਖੜੀ ਆ, ਜਿੰਨੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ। ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਇਹੋ ਕਹੂੰਗੀ ਕਿ ਡਟ ਕੇ ਖੜ ਜਾਈਏ, ਸਾਡੀ ਜਿੱਤ ਯਕੀਨੀ ਜੇ। ਇਹ ਬੁਖਲਾਏ ਪਏ ਆ ਤੇ ਇਹਨਾਂ ਦੀ ਬੁਖਲਾਹਟ ਤੋਂ ਪਤਾ ਲੱਗਦਾ ਆ ਕਿ ਇਹ ਧੀਆਂ ਭੈਣਾਂ ਨੂੰ ਹੁਣ ਹੱਥ ਪਾ ਕਰੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਧੀ ਭੈਣ ਤੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਗਿਰ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਚੰਨੀ ਨੇ ਬਹੁਤ ਹੀ ਤਰੀਕੇ ਦੇ ਨਾਲ ਉਹਨਾਂ ਦੇ ਖਿਲਾਫ ਹੋਏ ਪਰਚੇ ਨੂੰ ਦੱਸਿਆ। ਇਹ ਹਿਸਟਰੀ ਪਹਿਲੀ ਆਈ ਨਹੀਂ ਮਾਝੇ ਦੀ ਬਣ ਲੱਗੇ। ਸੰਨ ਉੱਨੀ ਸੌ ਬਾਹਠ ਦੇ ਵਿੱਚ ਵੀ ਇੱਥੇ ਜਦੋਂ ਕਾਂਗਰਸ ਦਾ ਕੈਂਡੀਡੇਟ ਤੇ Akali Dal ਦਾ ਕੈਂਡੀਡੇਟ ਸੀ, ਉਦੋਂ ਵੀ ਉਸ ਕੈਂਡੀਡੇਟ ਤੇ ਬੰਬਾਂ ਦਾ ਕੇਸ ਪਾ ਕੇ ਉਹਨੂੰ ਜੇਲ੍ਹ 'ਚ ਦੇਤਾ, ਜਿਹਦਾ ਨਾਂ ਜਥੇਦਾਰ ਮੋਹਨ ਸਿੰਘ ਸੀ। ਤੇ ਮਾਝੇ ਦੇ ਲੋਕਾਂ ਨੇ ਉਹਦੇ ਅੰਦਰ ਬੈਠੇ ਤੇ ਉਹ ਗਰੀਬ ਵਰਕਰ ਦੀ ਗੁਰੂ ਮਹਾਰਾਜ ਨੇ ਲੱਜ ਤੇ ਪੱਗ ਰੱਖੀ, ਜਿੱਤ ਗਿਆ। ਭਾਵੇਂ ਵੱਖਰੀ ਗੱਲ ਆ, ਸਰਕਾਰ ਦੇ ਦਬਾਅ ਨਾਲ ਬੱਚੇ ਸੁੱਕੀਆਂ ਵੋਟਾਂ ਤੇ ਦੂਜਾ ਕੈਂਡੀਡੇਟ ਜਿੱਤ ਗਿਆ। ਸੋ ਅੱਜ ਦਾ ਜਿਹੜਾ ਇਹਨਾਂ ਨੇ ਕੇਸ ਬਣਾਇਆ ਨਾ ਭੈਣ ਜੀ ਸੁਖਵਿੰਦਰ ਕੌਰ ਦੀ ਬੇਟੀ ਤੇ, ਇਹਨਾਂ ਨੂੰ ਸਿੱਧਾ ਨਹੀਂ ਪੈਣਾ। ਦਸ ਪੰਦਰਾਂ ਪਰਸੈਂਟ ਵੋਟ ਦਾ ਸਾਡਾ ਅੱਜ ਵਾਧਾ ਹੋ ਗਿਆ। ਇਹ ਕਰਨ ਜਿਹਨੂੰ ਕਿਸੇ ਨੂੰ ਕੁੱਟੀਏ ਨਾ ਤੇ ਜੇ ਉੱਠ ਕੇ ਖਲੋ ਜੇ ਭਾਵੇਂ ਨੂੰ ਮਾਰ ਜੇ, ਮੁੜ ਕੇ ਮੁੜਦਾ ਨਹੀਂ। ਇਹ ਸਾਨੂੰ ਡਰਾ ਕੇ, ਇਹ ਡਰਾ ਕੇ ਮਾਝੇ ਵਾਲਿਆਂ ਤੋਂ ਵੋਟ ਨਹੀਂ ਲੈ ਸਕਦੇ। ਗੁਰੂ ਦੀ ਬਖਸ਼ਿਸ਼ ਹੈ ਇਹਨਾਂ ਦੇ ਉੱਤੇ। ਇਹ ਜਾ ਕੇ ਜੇ ਸਾਬੋ ਕੀ ਤਲਵੰਡੀ ਮੁਕਤਸਰ ਦੀ ਧਾਰ ਤੇ ਜਾ ਕੇ ਆਪਣਾ ਬਦਾਵਾ ਫੜਵਾ ਸਕਦੇ ਆ, ਆਪਣੇ ਧੌਣਾ ਲਵਾ ਸਕਦੇ, ਤੇ ਇਹ ਕੀ ਸਰਕਾਰ ਦੀ ਬੋਲੀ ਹੈ? ਸੋ ਮੈਂ ਆਪਣੀ ਭੈਣ ਜੀ ਬੀਬੀ ਜੀ ਨੂੰ ਆਨਾ, ਸੁਖਵਿੰਦਰ ਕੌਰ ਜੀ ਨੂੰ, ਜਿਹੜੇ ਸਾਡੇ ਇੱਥੇ ਐਮ ਐਲ ਏ ਨੇ, ਬਣਨਾ ਵਾ, ਅਸੀਂ ਤਾਂ ਆਪਣੇ ਬਣਾ ਕੇ ਬੈਠੇ ਆ, ਕਿਉਂਕਿ ਇਹਨਾਂ ਨੇ ਬਣਾ ਦੇਣਾ। ਬਾਦਲ ਸਾਹਿਬ ਰਾਤ ਦਿਨ ਲੱਗੇ ਆ, ਧੰਨਵਾਦ ਇਹਨਾਂ ਦਾ। ਇੰਨੀ ਮਿਹਨਤ ਕੋਈ ਬੰਦਾ ਨਹੀਂ ਕਰ ਸਕਦਾ, ਅਸੀਂ ਥੱਕ ਜਾਂਦੇ ਆ, ਇਹ ਨਹੀਂ ਥੱਕਦੇ। ਭੈਣ ਜੀ ਆਓ ਤੁਸੀਂ ਆਪਣੇ ਵਿਚਾਰ। ਮੈਂ ਦੋ ਨਾਰੇ ਜ਼ਰੂਰ ਬੁਲਾਉਣੇ ਆ। Shiromani Akali Dal ਦੀ ਚੜ੍ਹਦੀ ਕਲਾ ਦੇ ਤੁਸੀਂ ਸਾਰੇ ਪ੍ਰਤੀਕ ਜੇ, ਨੌਜਵਾਨ ਜੇ, ਮੇਰੇ ਵੀਰ ਜੇ, ਬੋਲੋ, ਬੁਲਾਓ ਫਤਿਹ। Shiromani Akali Dal, Shiromani Akali Dal, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਬਹੁਤ ਹੀ ਸਤਿਕਾਰਯੋਗ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, Shiromani Akali Dal ਦੀ ਸਮੁੱਚੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਹਲਕਾ ਇੰਚਾਰਜ, ਸਮੁੱਚੇ ਇਲਾਕਾ ਨਿਵਾਸੀ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇਹ ਧਰਨਾ ਸਰਕਾਰ ਦੇ ਜ਼ੁਲਮ ਵਿਰੁੱਧ ਲਾਉਣਾ ਪਿਆ। ਕੁਝ ਸਮਾਂ ਪਹਿਲਾਂ ਹੀ ਸਿਸੋਦੀਆ ਜੀ ਦਾ ਬਿਆਨ ਸਾਮ ਦਾਮ ਦੰਡ ਭੇਦ ਲਾਗੂ ਕਰ ਦਿੱਤਾ ਸਰਕਾਰ ਨੇ। ਪਹਿਲਾਂ ਉਹਨਾਂ ਕਹਿਤਾ ਸੀ ਕਿ ਅਸੀਂ ਹਰ ਹੀਲਾ ਵਰਤਾਂਗੇ ਇਹ ਚੋਣ ਜਿੱਤਣ ਲਈ, ਪਰ ਮਾਝੇ ਦੇ ਜੁਝਾਰੂ ਲੋਕ ਸਮਝ ਚੁੱਕੇ ਇਹ ਕੰਮ ਕੀਤਾ ਸੀ ਧੱਕੇਸ਼ਾਹੀ ਦਾ ਤੇ ਆਪਾਂ ਉਹਦੇ ਵਿੱਚੋਂ ਜੇਤੂ ਹੋ ਕੇ ਨਿਕਲੇ, ਤੇ ਹੁਣ ਵੀ ਉਹ ਕੁਝ ਕਰ ਰਹੇ ਨੇ। ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਵਾ। ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ, ਕੋਈ ਵੀ ਕੁਤਾਹੀ ਨਹੀਂ ਕਰ ਰਹੇ, ਤੇ ਫਿਰ ਵੀ ਇਹ ਝੂਠੇ ਪਰਚੇ ਸਾਡੇ ਸਰਪੰਚਾਂ ਤੇ ਕਰ ਰਹੇ। ਕਿਉਂ ਕਰ ਰਹੇ ਆ? ਕਿਉਂਕਿ ਅਸੀਂ ਤਰਨਤਾਰਨ ਦੀ ਸੀਟ ਜਿੱਤੀ ਪਈ ਆ, ਬੁਖਲਾਹਟ ਵਿੱਚ ਆ ਕੇ ਕਰ ਰਹੇ ਨੇ। ਇਹ ਡਰਾਉਣਗੇ, ਧਮਕਾਉਣਗੇ, ਪਰ ਅਸੀਂ ਡਰਨ ਵਾਲੇ ਨਹੀਂ ਆ। ਅੱਜ ਬੁਰਜ ਪਿੰਡ ਵਿੱਚ ਇਕੱਠ ਸੀ, ਬਹੁਤ ਵੱਡਾ ਇਕੱਠ ਹੋਇਆ। ਕਰਨ ਬੁਰਜ ਦਾ ਪਿੰਡ ਸੀ। ਹਰ ਕੋਸ਼ਿਸ਼ ਕੀਤੀ ਗਈ ਕਿ ਕਰਨ ਬੁਰਜ ਦੇ ਪਿੰਡ ਇਕੱਠ ਨਾ ਹੋਵੇ। ਫੋਨ ਆਏ, ਡਰਾਇਆ ਧਮਕਾਇਆ ਗਿਆ, ਪਰ ਇਸ ਦੇ ਬਾਵਜੂਦ ਵੀ ਵੱਡਾ ਇਕੱਠ ਹੋਇਆ। ਮੈਂ ਉਹਨਾਂ ਦੀ ਸਰਾਹਨਾ ਕਰਦੀ ਹਾਂ ਜਿਨ੍ਹਾਂ ਇੰਨੀ ਧੱਕੇਸ਼ਾਹੀ ਦੇ ਵਿਰੁੱਧ ਖੜ ਕੇ ਵੀ ਉੱਥੇ ਇਕੱਠ ਕੀਤਾ। ਸੋ ਆਪਾਂ ਡਟੇ ਰਹੀਏ, ਆਪਾਂ ਸਾਰੇ ਇਹਨਾਂ ਪਰਚਿਆਂ ਪੁਰਚਿਆਂ ਤੋਂ ਡਰਨ ਦੀ ਲੋੜ ਨਹੀਂ। ਸ਼ਰੇਆਮ ਧੱਕੇਸ਼ਾਹੀ, ਉਹ ਧੱਕੇਸ਼ਾਹੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਵੇਖ ਚੁੱਕੇ ਆ, ਉਹਦੇ ਵਿੱਚੋਂ ਆਪਾਂ ਜੇਤੂ ਹੋ ਕੇ ਨਿਕਲੇ ਆ, ਤੇ ਹੁਣ ਵੀ ਜਿੱਤ ਸਾਡੀ ਪੱਕੀ ਆ, ਜਿੱਤ ਵੀ ਹੋਈ ਪਈ ਆ, ਐਲਾਨ ਹੋਣਾ ਬਾਕੀ ਆ। ਸਰਕਾਰਾਂ ਬੁਖਲਾਹਟ ਵਿੱਚ ਨੇ। ਇਸ ਤੋਂ ਘਟੀਆ ਹੋਰ ਸੋਚ ਨਹੀਂ ਹੋ ਸਕਦੀ ਮਾਨ ਸਾਹਿਬ ਦੀ। ਤੇ ਇੱਕ ਪ੍ਰਚਾਰ ਕਰ ਰਹੇ ਸਰਪੰਚਾਂ ਨੂੰ, ਵਰਕਰਾਂ ਨੂੰ ਝੂਠੇ ਪਰਚੇ ਕਰ ਰਹੇ ਨੇ, ਇਸ ਨਾਲ ਉਹਨਾਂ ਦੇ ਹੌਸਲੇ ਨਹੀਂ ਟੁੱਟਣਗੇ।
ਨਾਲ ਹੈ ਜੀ, ਵਾਪਸ ਕਿਤੇ ਰਹਿ ਨਾ।
ਸੋ ਸੀਐਮ ਸਾਹਿਬ, ਲੋਕਤੰਤਰ ਵਿੱਚ ਹੱਕ ਵਾ, ਤੁਸੀਂ ਵੀ ਆਏ ਜੇ, ਅਸੀਂ ਵੀ ਆਏ ਹਾਂ, ਇਮਾਨਦਾਰੀ ਨਾਲ ਆਪਾਂ ਇਹ ਚੋਣਾਂ ਕਰਵਾਈਏ। ਚੌਦਾਂ ਤਰੀਕ ਦਾ ਆਪਾਂ ਰਿਜ਼ਲਟ ਵੇਖ ਲਵਾਂਗੇ, ਲੋਕ ਕਿਹਨੂੰ ਪਸੰਦ ਕਰਦੇ ਆ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਹੁਣ ਇਕੱਠੇ ਹੋਏ ਸਾਰੇ ਲੋਕਾਂ ਨੂੰ ਲਾਇਆ ਕਿ ਅਸੀਂ ਗਵਰਨਮੈਂਟ ਕਰਾਂਗੇ, ਥੋੜੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ ਨੂੰ ਜਿਹੜੀ ਇਹਨਾਂ ਬਜਰੀ ਵੀ ਆਣੀ ਨੇ ਸੁੱਟੀ ਨਾ ਸੜਕਾਂ ਤੇ, ਇਹ ਵੀ ਹੁਣ ਚਲਾ ਜਾਣਾ।
ਹਾਂਜੀ ਹਾਂ ਸਰ, ਪਲੀਜ਼।
ਕਿਤੇ ਸੜਕ ਤੇ ਨਾ ਬਜਰੀ ਨਹੀਂ ਪਾਉਣੀ, ਕਿਤੇ ਜਿਹੜੀ ਇਹਨਾਂ ਨੇ ਗ੍ਰਾਂਟ ਦਿੱਤੀ ਉਹਦੇ ਚੈੱਕ ਵੀ ਕੈਸ਼ ਨਹੀਂ ਹੁੰਦੇ। ਤੇ ਸਰਪੰਚਾਂ ਨੂੰ ਨਾ ਦੁੱਧ ਤੇ ਲਿਆ ਬਰਾਬਰ ਸਰਪੰਚਾਂ ਨੂੰ ਉਦੋਂ ਤੱਕ ਪੱਕੀ ਪੋਸਟ ਆ ਜਾਣੀ ਹੈ। ਮੈਂ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਦਾ ਵਿਜ਼ਨ ਤੇ ਵਰਸ਼ਨ ਇੱਕ ਆ, ਇੱਕ ਪੱਕਾ, ਜਿਨ੍ਹਾਂ ਤੇ ਲੋਕਾਂ ਨੂੰ ਭਰੋਸਾ ਹੈ, ਜੋ ਕਹਿੰਦੇ ਆ ਉਹ ਕਰਦੇ ਆ। Shiromani Akali Dal ਦੀ ਸਰਕਾਰ ਜਦੋਂ ਸਤਾਨਵੇਂ ਬਣੀ ਤੇ ਜਿਹਦੇ ਮੁਖੀ ਬਾਦਲ ਸਾਹਿਬ ਸੀ, ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਆਹ ਤੁਹਾਡੇ ਅਸੀਂ ਕੰਮ ਕਰਾਂਗੇ।
ਮੈਮੋਰੰਡਮ ਕਿੱਥੇ ਹੈ?
ਉਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਪੂਰੇ ਕੀਤੇ, ਤੇ ਬਾਦਲ ਸਾਹਿਬ ਵੀ ਜਿਹੜੀ ਗੱਲ ਕਰਨਗੇ ਉਹਨਾਂ ਨੇ ਪੂਰੀ ਕਰਨੀ ਆ। ਪਹਿਲੋਂ ਆਪਾਂ ਸਰਦਾਰ ਸੁਖਬੀਰ ਸਿੰਘ Shiromani Akali Dal ਸਰਦਾਰ ਸੁਖਬੀਰ ਸਿੰਘ ਜੀ ਬਾਦਲ ਲਾਜੀ ਹੋਲੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਸਰਕਾਰ ਹੈ, ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤ ਰਹੀ ਹੈ ਕਿ ਇਲੈਕਸ਼ਨ ਜਿੱਤਣ ਵਾਸਤੇ। ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹੈ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ, ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬਣਦਾ ਬੜਾ ਜਿਹੜਾ ਲਾਇਕ ਹੋਏ, ਪੜ੍ਹਿਆ ਲਿਖਿਆ, ਉਹਨੂੰ ਸਮਝ ਹੋਏ। ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ 'ਚ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਹੈ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ।
ਜੇ ਡਕੈਤਾਂ ਨਾਲ ਪੁਲਿਸ ਰਲ ਜੇ ਤੇ ਫਿਰ ਸੂਬੇ ਦਾ ਕੀ ਬਣੂਗਾ? ਆਹ ਤਾਂ ਡਕੈਤ ਹੈ, ਇਹਨਾਂ ਦਾ ਠੱਗੀ ਵੱਜ ਗਈ, ਠੱਗ ਹੈ ਸਾਰੇ। ਤੇ ਜੇ ਠੱਗਾਂ ਨਾਲ ਤੁਸੀਂ ਰਲੋਗੇ, ਤੁਹਾਡੀ ਰੈਪੂਟੇਸ਼ਨ ਇੰਨੀ ਮਾੜੀ ਹੋ ਜੂਗੀ, ਅਗਲੇ ਵੀਹ ਪੱਚੀ ਸਾਲ ਆਪਣੇ ਕੈਰੀਅਰ ਦੇ ਟਪਾਉਣੇ ਬੜੇ ਔਖੇ ਹੋ ਜਾਣੇ ਆ। ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ, ਬੀਬੀ ਜੀ, ਤੁਸੀਂ, ਤੁਹਾਡੇ ਹਸਬੰਡ ਵੀ ਐਸਐਸਪੀ ਹੈ, ਤੁਹਾਡਾ ਪਰਿਵਾਰ ਪੁਲਿਸ ਹੈ, ਇਹ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ। ਆ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਆ। ਜੇ ਪੁਲਿਸ ਦੇ ਹਿਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ, ਫਿਰ ਤਾਂ ਸਰਕਾਰਾਂ ਹਾਰਨ ਨਾ। ਜਿੰਨਾ ਧੱਕਾ ਆਪਣੀ ਜਿਹੜੀ ਕੌਮ ਹੈ, ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਐ, ਓਨਾ ਹੀ ਛਾਤੀ ਤੇ ਜਾ ਕੇ ਵੱਜਦੇ ਆ। ਤੁਸੀਂ ਮਾਝੇ ਵਾਲਿਆਂ ਨੂੰ ਡਰਾਉਣਾ ਚਾਹੁੰਦੇ ਆ? ਤੁਸੀਂ ਤੁਸੀਂ ਦੇਖੋ, ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਹੈ ਲੀਡਰਸ਼ਿਪ ਜਿਹਨੇ ਦਸ ਦਸ ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ, ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ ਪੰਦਰਾਂ ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਬਣਨ ਦਿੰਦੇ ਸੀ ਇੱਥੇ। ਜ਼ੋਰ ਲਾ ਲੈ ਜਿੰਨਾ ਮਰਜੀ, Shiromani Akali Dal ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ, ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ। ਦੇਖੋ, ਇਹਨਾਂ ਨੇ, ਮੈਂ ਹੈਰਾਨ ਹਾਂ ਡੀਜੀਪੀ ਸਾਹਿਬ ਤੇ, ਹੋਮ ਸੈਕਟਰੀ ਸਾਹਿਬ ਤੇ ਤੇ ਚੀਫ ਸੈਕਟਰੀ ਸਾਹਿਬ ਤੇ। ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ ਤਿੰਨ ਸਾਲ ਤੋਂ ਵੱਧ ਇੱਥੇ ਜ਼ਿਲ੍ਹੇ 'ਚ ਹੋਏ, ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ। ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ, ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ, ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ। ਹੁਣ ਆਹ ਦੇਖ ਲਓ, ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਹੈ, ਡੀਐਸਪੀ ਸੁਖਬੀਰ ਸਿੰਘ ਹੈ, ਦੋਨੋਂ ਹਰਮੀਤ ਗੱਦਾਰ ਦੇ ਚੇਲੇ ਰਹੇ ਹੈ। ਤੇ ਆ ਦੋਨੋਂ ਇੱਥੇ ਮੈਨੂੰ ਲੱਗਦਾ ਅੱਠ ਅੱਠ ਦਸ ਦਸ ਸਾਲ ਦੇ ਇੱਥੇ ਹੈ। ਉਹ ਬਣਾਏ ਪਏ ਆ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ ਡੀਐਸਪੀ। ਦੂਜੇ ਇੱਥੇ ਐਸਐਚਓ ਸਿਟੀ ਤਰਨਤਾਰਨ ਹੈ ਗੁਰਚਰਨ ਸਿੰਘ, ਆ ਵੀ ਮੈਨੂੰ ਲੱਗਦਾ ਜੰਮਿਆ ਪਲਿਆ ਇੱਥੇ ਹੀ ਹੈ। ਆ ਵੀ ਆਹੀ ਕਹਿ ਕੇ ਆਇਆ ਤੁਹਾਨੂੰ ਅਸੀਂ ਵੋਟਾਂ ਮੈਂ ਜਿਤਾਊਂਗਾ। ਇੱਕ ਹੈਗਾ ਐਸਐਚਓ ਸਰਾਏ ਅਮਾਨਤ ਖਾਨ ਬਲਰਾਜ ਸਿੰਘ, ਉਹ ਇੱਥੋਂ ਦਾ ਰਹਿਣ ਵਾਲਾ ਹੈ। ਉਹਦੀ ਤੀਹ ਅਪ੍ਰੈਲ ਨੂੰ ਰਿਟਾਇਰਮੈਂਟ ਹੈ। ਕਾਨੂੰਨ ਹੈ ਕਿ ਛੇ ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨ ਏਰੀਆ 'ਚ ਨਹੀਂ ਲੱਗ ਸਕਦਾ ਆਪਣੇ ਇਲਾਕੇ, ਉਹਨੂੰ ਵੀ ਲਾਈ ਬੈਠੇ ਹੈ। ਇੱਕ ਇੱਥੇ ਐਸਐਚਓ ਵੀਰੋਵਾਲ ਹੈ ਨਰੇਸ਼ ਕੁਮਾਰ, ਉਹਦੀ ਘਰਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ, ਤੇ ਉਹਨੂੰ ਵੀ ਇੱਥੇ ਹੀ ਲਾਈ ਬੈਠੇ ਹੈ ਝਾੜੂ ਵਾਲੇ। ਦੇਖੋ ਕਿੰਨੀਆਂ ਧੱਜੀਆਂ। ਇੱਕ ਇੱਥੇ ਐਸਐਚਓ ਝਬਾਲ ਹੈ ਗੁਰਦੀਪ ਸਿੰਘ, ਉਹ ਵੀ ਇਕੱਤੀ ਚਾਰ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ ਹੈ। ਆ ਸਾਰਿਆਂ ਨੂੰ ਕਿਹਾ ਕਿ ਤੂੰ ਤੁਹਾਨੂੰ ਰਿਟਾਇਰਮੈਂਟ ਵਧੀਆ ਐਸਐਚਓ ਲਾ ਲਾਂਗੇ, ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਹੈ। ਪਰ ਸਾਰੇ ਐਸਐਚਓ ਜਿੰਨੇ ਵੀ ਹੈ, ਜਿੰਨੇ ਪੁਲਿਸ ਵਾਲੇ ਹੈ, ਡੀਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾ ਲਏ ਆ, ਸਾਰੇ ਕੱਢ ਲਈਦੇ ਵਾਪਸ। ਤੇ ਰਿਟਾਇਰਮੈਂਟ ਜੇ ਤੁਸੀਂ ਹੋਣਾ ਹੈ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ, ਐ ਜੇ ਗਲਤ ਕੰਮ ਨਾ ਕਰੋ। ਤੁਹਾਨੂੰ ਪੁਲਿਸ ਵੀ ਭਰਤੀ ਕੀਤਾ, ਪੁਲਿਸ ਦਾ ਮਤਲਬ ਹੈ ਇਨਸਾਫ, ਇਨਸਾਫ ਦੇਣਾ ਪੁਲਿਸ ਦਾ ਮਤਲਬ ਹੈ, ਚੋਰਾਂ ਨਾਲ ਡਕੈਤਾਂ ਦਾ ਸਾਥ ਦੇਣਾ ਨਹੀਂ। ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ। ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਚੋਂ ਤੁਸੀਂ ਕਾਨੂੰਨ ਦੇ ਉੱਤੇ ਹੋ। ਤੋ ਇਸ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰਿਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ। ਇਸ ਕਰਕੇ ਲਾਈਨ ਨਾ ਕ੍ਰਾਸ ਕਰੋ। ਆ ਇਲੈਕਸ਼ਨ ਹੈ, ਤਰਨ ਤਾਰਨ ਦੇ ਲੋਕਾਂ ਨੂੰ ਫੈਸਲਾ ਕਰਨ ਦਿਓ। ਤੁਹਾਡਾ ਕੰਮ ਹੈ ਕਾਨੂੰਨ ਵਿਵਸਥਾ ਕਰਨਾ। ਜੇ ਤੁਸੀਂ ਆਹ ਕੰਮ ਨਾ ਰੋਕਿਆ ਫਿਰ ਜ਼ਿੰਮੇਵਾਰੀ ਤੁਹਾਡੀ ਹੋਣੀ ਹੈ, ਐਸਐਸਪੀ ਮੈਡਮ ਦੀ ਜ਼ਿੰਮੇਵਾਰੀ ਹੋਣੀ ਹੈ ਜੇ ਇੱਥੇ ਕੋਈ ਚੀਜ਼ ਹੋ ਗਈ, ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਹੈ। ਤੇ ਤੁਸੀਂ ਇੱਕ ਗੱਲ ਮੈਂ ਤੁਹਾਨੂੰ ਪੰਜਾਬੀ ਦੱਸ ਦੇਣਾ, ਤੁਹਾਡੀ ਘਬਰਾਹਟ 'ਚ ਇੱਕ ਗੱਲ ਆ ਗਈ ਹੈ। ਐਸਐਸਪੀ ਮੈਡਮ, ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਆ ਝਾੜੂ ਵਾਲਿਆਂ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਆ, ਖਾਸ ਕਰਕੇ ਉਹ ਗੱਦਾਰ ਨੂੰ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਕਿਸੇ ਦੇ ਵੀ ਪਿੱਠ ਤੇ ਛੁਰਾ ਮਾਰ ਸਕਦਾ, ਉਹਨੂੰ ਵਿਸ਼ਵਾਸ ਨਹੀਂ ਕਰਦੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ, ਅੱਜ ਟਾਈਮ ਸਮਾਂ ਆ ਗਿਆ, ਚਾਰ ਸਾਲ ਬਰਬਾਦ ਹੋ ਗਏ, ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ। ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ, ਹੜ੍ਹਾਂ ਨਾਲ ਇੰਨਾ ਕਰੋੜਾਂ ਅਰਬਾਂ ਦੀਆਂ ਨੁਕਸਾਨ ਹੋਇਆ, ਐਡੇ ਵੱਡੇ ਠੱਗ ਆ। ਦੇਖੋ ਬਾਰਾਂ ਹਜ਼ਾਰ ਕਰੋੜ ਰੁਪਇਆ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਹੜ੍ਹ ਪੀੜਤਾਂ ਵਾਸਤੇ ਇੱਕ ਫੰਡ ਹੁੰਦਾ ਹੈ, ਡਿਜ਼ਾਸਟਰ ਰਿਲੀਫ ਫੰਡ, ਜਿੱਥੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ। ਦੇਖੋ ਇੰਨੇ ਵੱਡੇ ਠੱਗ ਹੈ, ਉਹਦੇ ਉਹਦੇ ਚੋਂ ਵੀ ਪੈਸਾ ਕੱਢ ਲਿਆ ਇਹਨਾਂ ਨੇ ਸਾਰਾ ਹੀ। ਆ ਪੈਸਾ ਸਾਰਾ ਕਿਤੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ 'ਚ ਲਾ ਦਿੱਤਾ, ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦੇਣ ਨੂੰ ਪੈਸਾ ਹੈ ਨਹੀਂ। ਇਹ ਜੇ ਘਟੀਆ ਪਾਰਟੀ, ਇਹ ਜੇ ਘਟੀਆ ਲੋਕ ਹੈ, ਇਹ ਜੇ ਘਟੀਆ ਚੀਫ ਮਿਨਿਸਟਰ ਤੇ ਇਹਨਾਂ ਦੇ ਮੰਤਰੀ ਹੈ, ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ। ਇੰਨੇ ਢੀਠ ਬਣੇ ਪਏ ਆ, ਇੰਨੇ ਥੱਲੇ ਕੇਜਰੀਵਾਲ ਦੇ ਲੱਗੇ ਪਏ ਆ, ਮਤਲਬ ਹੱਡੀਆਂ ਹੁੱਡੀਆਂ ਸਾਰਾ ਕੁਝ, ਰੀੜ੍ਹ ਦੀ ਹੱਡੀ ਕੋਈ ਵੀ ਹੈ ਨਹੀਂ ਇਹਨਾਂ ਕੋਲੇ। ਆਹ ਤਾਂ ਇੱਕੋ ਹੀ ਕੰਮ ਹੈ ਕਿ ਸਾਨੂੰ ਮੰਤਰੀ ਰਹਿਣ ਦਿਓ, ਸਾਨੂੰ ਖੁੱਲਾ ਲੁੱਟਣ ਦਿਓ, ਆਹੀ ਚੀਜ਼ ਤੇ ਲੱਗੇ ਹੈ। ਹੁਣ ਆ ਜਿਹੜੇ ਅੱਗੇ ਅਖੀਰਲਾ ਸਾਲ ਹੈ, ਹੁਣ ਤਾਂ ਦੋਨੋਂ ਹੱਥ ਤੋਂ ਲੱਗ ਗਏ ਹੈ। ਪਰ ਮੈਂ ਇੱਕ ਗੱਲ ਦੱਸਣਾ ਚਾਹਣਾ, ਪਰਮਾਤਮਾ ਮਿਹਰ ਕਰੇ, ਪੰਜਾਬ ਦੀ ਜਨਤਾ ਦਾ ਸਾਥ ਰਹੇ, ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ, ਆ ਸਾਰੀਆਂ ਚੀਜ਼ਾਂ ਦੇ ਹਿਸਾਬ ਲਿੱਤੇ ਜਾਣਗੇ, ਹਰ ਇਨਕੁਆਇਰੀ ਹੋਊਗੀ ਤੇ ਜਿਨ੍ਹਾਂ ਨੇ ਲੁੱਟਿਆ ਪੈਸਾ, ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਆਇਆ ਮੈਨੂੰ ਹੁਣੀ ਹੁਣੀ ਦੱਸਿਆ ਗਿਆ ਕਿ ਐਸਐਸਪੀ ਮੈਡਮ ਨੇ ਆਪਣੇ ਡੀਐਸਪੀ ਪ੍ਰੀਤਿੰਦਰ ਸਿੰਘ ਕਿੱਥੇ ਹੈ, ਆਓ ਜੀ, ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਹੈ ਸਾਰਿਆਂ ਤੇ ਇਨਕੁਆਇਰੀ ਮਾਰਕ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ।
ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਪਰਚਾ ਨਹੀਂ ਦਿੱਤਾ ਜਾਊਗਾ। ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ, ਸਾਰੇ ਨਾਲ ਗੱਲ ਕੀਤੀ ਹੈ, ਹਾਈ ਕੋਰਟ ਵੀ ਕਰ ਦਿੱਤਾ ਹੈ। ਤਾਂ ਹੁਣ ਮੈਡਮ ਦਾ ਆਇਆ, ਸ਼ਾਇਦ ਮੈਡਮ ਨੇ ਦੇਖ ਲਿਆ ਹੋਣਾ ਕਿ ਹੁਣ ਪੁਲਿਸ ਦੀ ਵਰਦੀ ਪਾਣੀ ਜ਼ਰੂਰੀ ਪੈ ਗਈ ਉਹਨੂੰ। ਤੇ ਇਸ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਹ ਮੈਮੋਰੈਂਡਮ ਅਸੀਂ, ਉਹ ਕਹਿੰਦੇ ਸਾਨੂੰ ਭੇਜ ਦਿਓ, ਮੈਂ ਤੁਹਾਨੂੰ ਦੇ ਰਿਹਾ। ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ, ਫਿਰ ਨਾ ਇੱਥੇ ਮੁੱਖ ਮੰਤਰੀ ਬਣੂਗਾ, ਨਾ ਕੇਜਰੀਵਾਲ, ਨਾ ਸਿਸੋਡੀਆ, ਕਿਸੇ ਨੂੰ ਬਣਨ ਨਹੀਂ ਦੇਣਗੇ ਮਾਝੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਣਾ ਧਰਨਾ ਸਮਾਪਤ ਹੈ, ਕਿਉਂਕਿ ਕਿਉਂਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।